ਚੰਡੀਗੜ੍ਹ ਕਾਂਗਰਸ ਦੇ ਵਿੱਚ ਟਿਕਟ ਦੇ ਐਲਾਨ ਤੋਂ ਬਾਅਦ ਲਗਾਤਾਰ ਖਿੱਚੋਤਾਣ ਨਜ਼ਰ ਆ ਰਹੀ ਹੈ। ਇਸ ਦੇ ਵਿਚਾਲੇ ਚੰਡੀਗੜ੍ਹ ਮਹਿਲਾ ਕਾਂਗਰਸ ਪ੍ਰਧਾਨ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਹੈ। ਜੀ ਹਾਂ, ਦੀਪਾ ਅਸ਼ਤੀਰ ਦੁਬੇ ਦਾ ਅਸਤੀਫਾ ਕਾਂਗਰਸ ਹਾਈਕਮਾਨ ਨੇ ਮਨਜ਼ੂਰ ਕਰ ਲਿਆ ਹੈ ਤੇ ਇਸ ਤੋਂ ਬਾਅਦ ਹੁਣ ਨੰਦਿਤਾ ਹੁੱਡਾ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਚੰਡੀਗੜ੍ਹ ਸਟੇਟ ਮਹਿਲਾ ਵਿੰਗ ਨੂੰ ਵੀ ਤੁਰੰਤ ਪ੍ਰਭਾਵ ਨਾਲ ਭੰਗ ਕਰਨ ਦੇ ਲਈ ਦੇ ਨਿਰਦੇਸ਼ ਦਿੱਤੇ ਗਏ ਨੇ। ਦੱਸਦੀਏ ਕਿ ਪਵਨ ਬਾਂਸਲ ਚੰਡੀਗੜ੍ਹ ਤੋਂ ਟਿਕਟ ਦੇ ਦਾਅਵੇਦਾਰ ਸਨ, ਪਰ ਇਸ ਵਿਚਾਲੇ ਪਾਰਟੀ ਦੇ ਵੱਲੋਂ ਮਨੀਸ਼ ਤਿਵਾੜੀ ਨੂੰ ਟਿਕਟ ਦੇ ਦਿੱਤੀ ਗਈ, ਜਿਸ ਦੀ ਵਜ੍ਹਾ ਕਰਕੇ ਪਵਨ ਬੰਸਲ ਦੇ ਧੜੇ ਦੇ ਵੱਲੋਂ ਅਸਤੀਫਿਆਂ ਦਾ ਇੱਕ ਦੌਰ ਸ਼ੁਰੂ ਹੋਇਆ ਸੀ ਤੇ ਇੱਕ ਤੋਂ ਬਾਅਦ ਇੱਕ ਕਈ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਅਸਤੀਫੇ ਦੇ ਦਿੱਤੇ ਗਏ ਸੀ। ਤੇ ਇਸੇ ਵਿਚਾਲੇ ਜੋ ਚੰਡੀਗੜ੍ਹ ਮਹਿਲਾ ਕਾਂਗਰਸ ਪ੍ਰਧਾਨ ਨੇ ਉਹਨਾਂ ਦੇ ਅਸਤੀਫੇ ਨੂੰ ਹਾਈਕਮਾਨ ਨੇ ਫਿਲਹਾਲ ਮਨਜ਼ੂਰ ਕਰ ਲਿਆ ਹੈ ਤੇ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਅਹੁਦੇਦਾਰਾਂ ਦੇ ਵੱਲੋਂ ਅਸਤੀਫੇ ਇਸ ਤੋਂ ਪਹਿਲਾਂ ਦਿੱਤੇ ਗਏ ਸੀ ਤੇ ਵਿਰੋਧ ਇੱਕ ਤਰੀਕੇ ਜ਼ਾਹਰ ਕੀਤਾ ਗਿਆ ਸੀ। ਫਿਲਹਾਲ ਦੀਪਾ ਅਸ਼ਤੀਰ ਦੁਬੇ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ, ਜਦਕਿ ਨੰਦਿਤਾ ਹੁੱਡਾ ਨੂੰ ਉਹਨਾਂ ਦੀ ਥਾਂ ਤੇ ਕਾਰਜਕਾਰੀ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਪਹਿਲਾਂ ਲਗਾਤਾਰ ਖਿੱਚੋਤਾਣ ਜਿਹੜੀ ਆ ਉਹ ਵੇਖੀ ਜਾ ਰਹੀ ਹੈ ਤੇ ਇਸ ਤੋਂ ਪਹਿਲਾਂ ਵੀ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਅਹੁਦੇਦਾਰ ਨੇ ਉਹਨਾਂ ਨੇ ਆਪਣੇ ਅਸਤੀਫੇ ਦਿੱਤੇ ਸਨ, ਕਿਉਂਕਿ ਪਵਨ ਬਾਂਸਲ ਚੰਡੀਗੜ੍ਹ ਦੇ ਵਿੱਚ ਟਿਕਟ ਦੇ ਮਜ਼ਬੂਤ ਦਾਅਵੇਦਾਰ ਮੰਨੇ ਜਾ ਰਹੇ ਸਨ। ਚੰਡੀਗੜ੍ਹ ਦੇ ਵਿੱਚ ਇੰਡੀਆ ਗੱਠਜੋੜ ਦੇ ਵੱਲੋਂ ਇਹ ਚੋਣ ਜਿਹੜੀ ਹੈ ਸਾਂਝੇ ਤੌਰ ਦੇ ਉੱਤੇ ਲੜੀ ਜਾ ਰਹੀ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵੱਲੋਂ, ਤੇ ਇਸੇ ਵਿਚਾਲੇ ਮਨੀਸ਼ ਤਿਵਾੜੀ ਨੂੰ ਇਹ ਟਿਕਟ ਦਿੱਤੀ ਗਈ। ਮਨੀਸ਼ ਤਿਵਾੜੀ ਇਸ ਤੋਂ ਪਹਿਲਾਂ ਅਨੰਦਪੁਰ ਸਾਹਿਬ ਦੀ ਸੀਟ ਤੋਂ ਮੈਂਬਰ ਪਾਰਲੀਮੈਂਟ ਨੇ ਕਾਂਗਰਸ ਦੇ ਤੇ ਹੁਣ ਚੰਡੀਗੜ੍ਹ ਤੋਂ ਇਸ ਵਾਰ ਦੀ ਚੋਣ ਲੜ ਰਹੇ ਨੇ। ਆਸ਼ੂ ਨੇਜਾ ਫੋਨ ਲਾਈਨ ਤੇ ਜੁੜ ਜਾਣਕਾਰੀ। ਆਸ਼ੂ ਜੀ, ਮੇਰੀ ਆਵਾਜ਼ ਪਹੁੰਚ ਰਹੀ ਹੈ? ਆਸ਼ੂ, ਕੀ ਜਾਣਕਾਰੀ ਹੈ ਜੋ ਚੰਡੀਗੜ੍ਹ ਕਾਂਗਰਸ ਦੇ ਵਿੱਚ ਅਸਤੀਫਿਆਂ ਦਾ ਦੌਰ ਸ਼ੁਰੂ ਹੋਇਆ ਸੀ, ਹੁਣ ਮਹਿਲਾ ਕਾਂਗਰਸ ਪ੍ਰਧਾਨ ਦਾ ਅਸਤੀਫਾ ਮਨਜ਼ੂਰ ਹੋ ਗਿਆ, ਕੀ ਜਾਣਕਾਰੀ?
ਬਿਲਕੁਲ ਕੁਲਵਿੰਦਰ, ਜੇਕਰ ਗੱਲ ਕਰੀਏ ਮਹਿਲਾ ਕਾਂਗਰਸ ਦੀ ਪ੍ਰਧਾਨ ਦੀਪਾ ਦੁਬੇ ਦਾ ਅਸਤੀਫਾ ਅਲਕਾ ਲਾਂਬਾ ਵੱਲੋਂ, ਜੋ ਦੇਸ਼ ਦੀ ਪ੍ਰਧਾਨ ਹੈਗੀ ਕਾਂਗਰਸ ਵਿੰਗ ਦੀ ਮਹਿਲਾ ਦੀ, ਉਹਨਾਂ ਵੱਲੋਂ ਮਨਜ਼ੂਰ ਕਰ ਲਿਆ ਗਿਆ ਹੈਗਾ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਨਾਰਾਜ਼ਗੀਆਂ ਚੱਲ ਰਹੀਆਂ ਸੀ। ਬੀਤੇ ਦਿਨਾਂ ਦੇ ਵਿੱਚ ਇਹ ਆਪਾਂ ਕੀ ਜਦੋਂ ਮਨੀਸ਼ ਤਿਵਾਰੀ ਨੂੰ ਟਿਕਟ ਦਿੱਤੀ ਗਈ ਸੀ ਤਾਂ ਉਸ ਤੋਂ ਬਾਅਦ ਜਿਹੜਾ ਪਵਨ ਬਾਂਸਲ ਦਾ ਗਰੁੱਪ ਸੀ, ਲਗਾਤਾਰ 100 ਦੇ ਕਰੀਬ ਅਹੁਦਿਆਂ ਤੋਂ ਅਸਤੀਫੇ ਆਏ। ਉਹਨਾਂ ਦੇ ਵਿੱਚ ਇੱਕ ਦੀਪਾ ਦੁਬੇ ਦਾ ਵੀ ਅਸਤੀਫਾ ਆਇਆ, ਜੋ ਮਹਿਲਾ ਵਿੰਗ ਦੀ ਸਟੇਟ ਬੋਡੀ ਦੀ ਪ੍ਰਧਾਨ ਸੀਗੀ, ਪਰ ਹੁਣ ਬੀਤੀ ਰਾਤ ਅਲਕਾ ਲਾਂਬਾ ਨੇ ਉਹ ਅਸਤੀਫਾ ਮਨਜ਼ੂਰ ਕਰ ਲਿੱਤਾ ਤੇ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ। ਨਾਲ ਦੀ ਨਾਲ ਜਿਹੜੀ ਸਟੇਟ ਬੋਡੀ ਹੈ ਸਾਰੀ ਮਹਿਲਾ ਵਿੰਗ ਦੀ, ਉਸ ਨੂੰ ਵੀ ਭੰਗ ਕਰ ਦਿੱਤਾ ਹੈਗਾ। ਹਾਲਾਂਕਿ ਜਿਹੜੇ ਆਪਾਂ ਕਹੀਏ ਕਿ ਮੌਕੇ ਤੇ ਜਿਹੜੀ ਨੰਦਿਤਾ ਹੁੱਡਾ, ਉਹ ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਜ਼ਰੂਰ ਥਾਪਿਆ ਗਿਆ ਹੈਗਾ ਕਰੀ ਕੋਆਰਡੀਨੇਟ ਕਰਨ ਵਾਸਤੇ, ਪਰ ਸਾਰੀ ਸਟੇਟ ਬੋਡੀ ਮੁੜ ਤੋਂ ਹੁਣ ਆਰੰਭੀ ਜਾਊਗੀ, ਮੁੜ ਤੋਂ ਬਣਾਈ ਜਾਊਗੀ।
ਬਿਲਕੁਲ ਆਸ਼ੂ, ਸ਼ੁਕਰੀਆ ਫਿਲਹਾਲ ਜਾਣਕਾਰੀ ਦੇ ਲਈ। ਸੋ ਲਗਾਤਾਰ ਕਿਉਂਕਿ ਵਿਰੋਧ ਦਾ ਸਿਲਸਿਲਾ ਵੀ ਜਾਰੀ ਸੀ ਤੇ ਅਸਤੀਫਾ ਜਿਹੜਾ ਇਹ ਹੁਣ ਚੰਡੀਗੜ੍ਹ ਮਹਿਲਾ ਕਾਂਗਰਸ ਪ੍ਰਧਾਨ ਦਾ ਮਨਜ਼ੂਰ ਹੋ ਚੁੱਕਿਆ ਹੈ ਤੇ ਨੰਦਿਤਾ ਹੁੱਡਾ ਨੂੰ ਉਹਨਾਂ ਦੀ ਥਾਂ ਦੇ ਉੱਤੇ ਫਿਲਹਾਲ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ।